ਧੰਨਿਆ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਸਨੇਹ ਤੇ ਕੇ ਚਲ ਕੀਤੀ ਹੈ ਸਮਾਂ ਕੱਢਿਆ ਅੱਜ ਦਾ ਜਿਹੜਾ ਵਿਸ਼ਾ ਹੈ ਅਜੰਡਾ ਜੋ ਜਿਸ ਗੱਲ ਤੇ ਕਹਿਣਾ ਚਾਹੁੰਦੇ ਆ ਇਹ ਬਹੁਤ ਹੀ ਗੰਭੀਰ ਹੈ ਦੇਖੋ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਨਾ ਜੀ ਜਦੋਂ ਇਹ ਬਣੀ ਹੈ ਜਿੱਤੇ ਹੋਰ ਵਾਦੇ ਲੋਕਾਂ ਦੇ ਨਾਲ ਕਿਤੇ ਤਾਂ ਇੱਕ ਸਭ ਤੋਂ ਵੱਡਾ ਵਾਦਾ ਜੋ ਇਹ ਦਿੱਲੀ ਤੋਂ ਲੈ ਕੇ ਆਏ ਏਜੰਡਾ ਕਿ ਬਾਕੀ ਸਾਰੇ ਚੋਰ ਨਹੀਂ ਅਸੀਂ ਕੱਟੜ ਏਮਾਨਦਾਰ ਇਹ ਮਾਨਦਾਰ ਵੀ ਨਹੀਂ ਕਹਉਂਦੇ ਤੇ ਜੇ ਆਪਾਂ ਕਿਸੇ ਨੂੰ ਕਹਿ ਦਿੰਦੇ ਵੀ ਤੂੰ ਇਮਾਨਦਾਰ ਬੰਦਾ ਹੈ ਇਮਾਨਦਾਰੀ ਕੋਈ ਇਹ ਤਾਂ ਨਹੀਂ ਐ ਵੀ ਹਲੋਪ ਹੋ ਗਈ ਅੱਜ ਵੀ ਸਾਰੇ ਇਮਾਨਦਾਰ ਨਹੀਂ ਹੁੰਦੇ ਹਰ ਬੰਦੇ ਦੀ ਤਾਂ ਨਹੀਂ ਆਪਾਂ ਉਹ ਕੱਢ ਸਕਦੇ ਪਰ ਇਹ ਕਹਿੰਦੇ ਨੇ ਵੀ ਅਸੀਂ ਇਮਾਨਦਾਰ ਨਹੀਂ ਅਸੀਂ ਕੱਟੜਾ ਆਮਨ ਦਾ ਜਦੋਂ ਕੱਟੜਾ ਆਮਨਦਾਰਾਂ ਨੂੰ ਲੋਕਾਂ ਨੇ ਭਰੋਸਾ ਕਰਕੇ 92 MLA ਦੇ ਕੇ ਨਾ ਉਹ ਸਰਕਾਰ ਬਣਾਤੀ ਹਰ ਤੋਂ ਕੱਟੜੇ ਇਮਾਨਦਾਰਾਂ ਦਾ ਜਿਹੜਾ ਹਾਲ ਹੈ ਨਾ ਪੰਜਾਬ ਦੇ ਅੰਦਰ ਤੇ ਉਹ ਇਹ ਕੱਟਣਾ ਆਪਣੇ ਸੰਗੂਰ ਹਲਕੇ ਨਾਲ ਸੰਬੰਧਿਤ ਹੈ ਹਰ ਹਲਕੇ ਦੇ ਅੰਦਰ ਇਹ ਹਾਲਾਤ ਬਣੇ ਪਏ ਨੇ ਕਿ ਜਿੰਨੇ ਕਹਿੰਦੇ ਨੇ ਵੀ ਜੋ ਮਿਲ ਗਿਆ ਸਾਨੂੰ ਦੇ ਦਿਓ ਐਨੀ ਨੈਤਿਕ ਤੌਰ ਤੇ ਗਲਾਵਟ ਆ ਗਈ ਕਿ ਹਰ ਪੋਲੀਟੀਕਲ ਬੰਦੇ ਦੇ ਉੱਤੇ ਇਸ ਗੱਲ ਦਾ ਉੱਤ ਹੋ ਗਿਆ ਕਿ ਇੱਕ ਇਮੇਜ ਹੀ ਖਰਾਬ ਕਰਤਾ ਪੋਲੀਟੀਕਲ ਬੰਦਿਆਂ ਦਾ ਸਿਆਸੀ ਬੰਦਿਆਂ ਦਾ ਇਹਨਾਂ ਨੇ ਜਿੰਨੇ ਕਹਿਣਾ ਨਾ ਮੰਗੂ ਬਹੁਤ ਵੱਡਾ ਉਹਨਾਂ ਦੇ ਇਮੇਜ ਨੂੰ ਸੱਟ ਮਾਰੀ ਦੇ ਕੋ ਸਰਕਾਰਾਂ ਬਣੀਆਂ ਅਸੀਂ 10 ਸਾਲ ਸਰਕਾਰ ਚ ਰਹੇ ਹਾਂ ਅਸੀਂ ਵੀ ਚੇਅਰਮੈਨ ਲਾਇਏ ਨੇ ਮਾਰਕਰ ਕਮੇਟੀਆਂ ਦੇ ਚੇਅਰਮੈਨ ਲਾਇਏ ਨੇ ਨਗਰ ਕੌਂਸਲਰਾਂ ਦੇ ਪ੍ਰਧਾਨ ਲਾਇਏ ਨੇ ਪੰਚਾਇਤ ਸੰਬਧੀਆਂ ਦੇ ਚੇਅਰਮੈਨ ਲਾਇਏ ਨੇ ਟਰੱਕ ਯੂਨੀਅਨ ਦੇ ਪ੍ਰਧਾਨ ਵੀ ਜਦੋਂ ਭਾਈਚਾਰਕ ਗੱਲ ਹੁੰਦੀ ਸੀ ਉਹ ਵੀ ਲਾਇਏ ਨੇ ਤੇ ਉਹਨਾਂ ਦੀ ਸੰਖਿਆ ਵੱਲ ਵਧੀ ਹੈ ਕੀ ਕੋਈ ਚੁਣਿਆ ਨਮੈਂਦਾ ਇਹਨਾਂ ਪੋਸਟਾਂ ਨੂੰ ਵੇਚੂਗਾ ਕੋਈ ਸ਼ੇਅਰ ਕਰਨ ਚਲਾਈਆਂ ਹੋਈਆਂ ਨਹੀਂ ਜਿੰਨੇ ਸਾਡੇ ਵਰਕਰਾਂ ਨੇ ਪਾਰਟੀ ਲਈ ਕੰਮ ਕੀਤਾ ਉਹਨਾਂ ਦਾ ਦਰਜਾ ਬਦਰਜਾ ਉਹਨਾਂ ਸਾਰਿਆਂ ਦੀ ਜਿੰਮੇਵਾਰੀਆਂ ਸੋਪੀਆਂ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਕੋਈ ਇੱਕ ਬੰਦਾ ਵੀ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਕੋ ਪ੍ਰਧਾਨਗੀ ਦੇ ਚੇਅਰਮੈਨੀਆਂ ਮਿਲੀਆਂ ਅਸੀਂ ਇਹ ਦੋਸ਼ ਨਹੀਂ ਲਾ ਰਹੇ ਅਸੀਂ ਸਾਡੇ ਵਿਧਾਇਕ ਦੇ ਉੱਤੇ ਮੈਂ ਦੋਸ਼ ਨਹੀਂ ਲਾ ਰਿਹਾ ਦੋਸ਼ ਕੌਣ ਲਾ ਰਿਹਾ ਹੈ ਦੋਸ਼ ਲਾ ਰਿਹਾ ਉਹਨਾਂ ਦਾ ਵਲੰਟੀਅਰ ਜਿਹੜਾ ਵਲੰਟੀਅਰ ਇਹ ਗੱਲ ਕਹਿ ਰਿਹਾ ਹੈ ਕਿ ਮੇਰੇ ਨਾਲ ਸੌਦਾ ਹੋ ਗਿਆ ਮੈਂ ਉਹ ਜਿਹੜਾ ਰਕਮ ਤੀ ਉਹਨੇ ਪੇ ਕਰਤੀ ਤੇ 15 ਦਿਨ 20 ਦਿਨ ਮੇਰੇ ਅਰਬੇੜੀ ਰਕਮ ਰੱਖਣ ਤੋਂ ਬਾਅਦ ਪੈਸੇ ਰੱਖਣ ਤੋਂ ਬਾਅਦ ਮੈਨੂੰ ਵਾਪਸ ਕਰਤੀ ਵਾਪਸ ਕਰਨ ਵਾਲਾ ਜਿਹੜਾ ਮੀਡੀਏਟਰ ਹੈ ਉਹ ਵੀ ਉਹਨੇ ਵੀਡੀਓ 'ਚ ਦੱਸਿਆ ਹੋਰ ਉਹਨੇ ਨਾਂ ਲੱਗਦੇ ਜਿਹੜੇ ਅੱਗੇ ਕੜੀ ਜੁੜਦੀ ਹੈ ਉਹਦੇ ਮੁਤਾਬਕ ਉਹਨੇ ਬੰਦਿਆਂ ਦਾ ਨਾਂ ਨਸ਼ਰ ਕੀਤਾ ਔਰ ਨਾਲੇ ਵੀ ਦੋਸ਼ ਲਾਇਆ ਕਿ ਮੇਰੇ ਕੋਲ 30 ਲੱਖ ਦੀ ਤਮਾਨ ਸੀ ਲੇਕਿਨ ਬਾਅਦ ਦੇ ਵਿੱਚ ਕੋਈ ਵਧ ਰੇਟ ਆਵਾਦਿਆ ਸ਼ਰਮਸ਼ਾਰ ਹੋਣ ਵਾਲੀ ਗੱਲ ਹੈਗੀ ਹੈ ਇਸ ਗੱਲ ਦੀ ਸਭ ਤੋਂ ਵੱਡੀ ਸੱਟ ਲੱਗੀ ਕਿ ਕੀ ਰਾਜਨੀਤਿਕ ਲੋਕਾਂ ਦਾ ਕਰਤਾਰ ਜਿਹੜਾ ਹੈ ਉਹ ਐਨਾ ਡਿੱਗ ਗਿਆ ਇਸ ਕਰਕੇ ਜਿਹੜੀ ਇਹ ਕਾਟਣਾ ਵਾਪਰੀ ਹੈ ਬੜੀ ਮੰਦ ਭਾਗੀ ਹੈ ਮੁੱਖ ਮੰਤਰੀ ਭਗਵੰਤ ਮਾਨ ਜੋ ਸਾਰਾ ਦਿਨ ਕੋਸ ਦੇ ਨੇ ਆਪਣੇ ਵਿਰੋਧੀਆਂ ਨੂੰ ਉਂਗਲਾਂ ਕਰ ਕਰਕੇ ਗੱਲਾਂ ਕਰਦੇ ਨੇ ਮੈਂ ਉਹਨਾਂ ਤੇ ਕੋਈ ਦੋਸ਼ ਨਹੀਂ ਲਾਉਂਦਾ ਬੜਾ ਚਿੱਠੇ ਉਹਨਾਂ ਦੇ ਵੀ ਬੜੇ ਹੋਏ ਪਏ ਨੇ ਸਾਰੇ ਹੀ ਬੰਦੇ ਜਿਹੜੇ ਨੇ ਦਸੇ ਜਿਵੇਂ ਦੋ ਹੱਥਾਂ ਨਾਲ ਲੁੱਟਣ ਤੇ ਲੱਗੇ ਪਏ ਨੇ ਇਹ ਕਾਟਣਾ ਕਲੇ ਭੋਨੀਗੜ ਦੀ ਨਹੀਂ ਹੈ ਕੁਝ ਦਿਨ ਪਹਿਲਾਂ ਸੰਗੁਰ ਜਿਹੜੀ ਟਰੱਕ ਜਨ ਦੀ ਚੋਣ ਹੋਈ ਹੈ ਉੱਥੇ ਪਹਿਲਾਂ ਇੱਕ ਬੰਦਾ ਉਹ ਬਣਾਇਆ ਜਿਹੜਾ ਨਾ ਟਰੱਕ ਆਪਰੇਟਰ ਹੈ ਨਾ ਉਹ ਕੋ ਗੱਡੀ ਹੈ ਵਿਚਾਰੇ ਦੀ ਸਵੇਰੇ 6 ਵਜੇ ਪੁਲਿਸ ਮਲਾਜ਼ਮ ਗਈ ਗੱਡੀਆਂ ਦੇ ਵਿੱਚ ਉਹਨੂੰ ਬੰਦੇ ਨੂੰ ਨਾਲ ਬਿਠਾ ਕੇ 15-20 ਬੰਦਿਆਂ ਨੂੰ ਹਾਰ ਪਾਉਣ ਨਾਲ ਉਹ ਵੀ ਨਾਲ ਹੀ ਲੈ ਕੇ ਗਏ ਕਿਉਂਕਿ ਯੂਨੀਅਨ ਦੇ ਬੰਦਿਆਂ ਨੇ ਤਾਂ ਹਾਰ ਨਹੀਂ ਸੀ ਪਾਉਣੀ ਹਾਰ ਪਾ ਕੇ ਰਣ ਕਰਤਾ ਵੀ ਇਹ ਪ੍ਰਧਾਨ ਤਦੋਂ ਉਹਨਾਂ ਨੇ ਬਾਅਦ ਦੇ ਵਿੱਚ ਭਾਈਚਾਰਕ ਇਕੱਠ ਕੀਤਾ ਕਿ ਇਹ ਬੰਦੇ ਨੂੰ ਅਸੀਂ ਜਾਣਦੇ ਨਹੀਂ ਇਹ ਬੰਦਾ ਕੌਣ ਹੈ ਕਦੇ ਯੂਨੀਅਨ ਦਾ ਮੈਂਬਰ ਨਹੀਂ ਹੈ ਚਲੋ ਗੱਲ ਹੋ ਗਈ ਆਈ ਹੁਣ ਸਰਕਾਰਾਂ ਦੇ ਸਾਹਮਣੇ ਆਮ ਬੰਦਾ ਕਿੰਨਾ ਕੁ ਕਰ ਲੂਗਾ ਕਿ ਪ੍ਰਸ਼ਾਸਨ ਹੁਕਮਾ ਦੇ ਬੋਲੇ ਹੋਂ ਜਿਹੜੀ ਪਰਸਨਟ ਉੱਤੇ ਚੋਣ ਹੋਈ ਹੈ ਸੰਦੂਰ ਉੱਤੇ ਵੀ ਇਹ ਤੇ ੱਕੇ ਨਾਲ ਉੱਤੇ ਥਾਪਣ ਦਾ ਯਤਨ ਕੀਤਾ ਬਾਅਦ ਵਿੱਚ ਚਲੋ ਜੋ ਗੱਲਾਂ ਫੀਡਬੈਕ ਆ ਰਹੀ ਹੈ ਕਿ ਜੀ ਉਹਨਾਂ ਦੇ ਪ੍ਰਧਾਨ ਜੀ ਅਰੋੜਾ ਸਾਹਿਬ ਉਹ ਚੋ ਜੋ ਹੈ ਮੈਂ ਉਹਨੂੰ ਦੋਸ਼ ਨਹੀਂ ਰੋਣਾ ਚਾਹੁੰਦਾ ਵੀ ਫੇਰ ਉਹਦੇ ਤੇ ਜਾਗਰਣ ਦੀ ਟਿਕਟਕਾਈ ਹੋ ਕੇ ਉਹ ਉਹਨਾਂ ਦਾ ਮੰਡ ਵਟਈਆ ਉੱਥੇ ਹੋਇਆ ਹੈਗਾ ਉਹਦਾ ਮੰਡ ਹੋਈ ਹੈ ਸੋ ਇਹ ਜਿਹੜੀ ਮੰਦਪਾਗੀ ਘਟਨਾ ਵਾਪਰੀ ਇਸ ਨੇ ਸਮੁੱਚੇ ਸਿਆਸੀ ਲੀਡਰਾਂ ਆਗੂਆਂ ਦਾ ਪਾਰਟੀਆਂ ਦਾ ਸਰਲੀ ਨਾ ਕੀਤਾ ਇਹ ਜਿਹੜਾ 3 ਸਾਲ ਦਾ ਵਰਤਾਂਤ ਪੰਜਾਬ ਦੇ ਅੰਦਰ ਸਿਰਜਿਆ ਜਾ ਰਿਹਾ ਹੈ ਕਰਾਪਸ਼ਨ ਦਾ ਨਸ਼ਿਆਂ ਦਾ ਰਿਸ਼ਵਤ ਆ ਮੁੱਖ ਮੰਤਰੀ ਦੇ ਘਰ ਤੱਕ ਇਹ ਕੈਨਸਰ ਦੀ ਤਰ੍ਹਾਂ ਮਤਲਬ ਫੈਲਿਆ ਹੋਇਆ ਹੈ ਇਹ ਜੜਾਂ ਇੰਨੀਆਂ ਫੈਲ ਗਈਆਂ ਇਸ ਕਰਕੇ ਸਾਡੀ ਮੰਗ ਹੈ ਪਹਿਲੀ ਗੱਲ ਤਾਂ ਇਹ ਹੈ ਕਿ ਉਸ ਵਲੰਟੀਅਰ ਨੇ ਉਹਨਾਂ ਦੀ ਇਸ ਜੋ ਕਾਰਜਸ਼ੈਲੀ ਉਹਨਾਂ ਦੀ ਮੈਨੂੰ ਦੱਸਿਆ ਗਿਆ ਕਿ ਸਾਡੇ ਕੋਲ ਇਹ ਵੀਡੀਓਜ਼ ਨੇ ਜਿਹਦੇ ਵਿੱਚ ਉਹ ਐਮਐਲਏ ਤੇ ਦੋਸ਼ੀ ਹਨ ਐਮਐਲਏ ਵਿਭਾਗੀ ਕੰਮ ਦੇ ਨੇਕੇ ਜੀ ਤੁਹਾਨੂੰ ਸਿਸਟਮ ਦਾ ਤਾਂ ਪਤਾ ਹੀ ਹੈ ਉਹ ਤਾਂ ਚੱਲੂਗਾ ਹੀ ਆਪਣਾ ਤੇ ਬਾਕੀ ਤੁਹਾਡੀ ਵਾਰੀ ਹੈ ਚਲੋ ਅਸੀਂ ਉਸ ਪਾਸੇ ਡਾਇਰੈਕਟ ਦੋਸ਼ੇਸ ਕਰਕੇ ਨਹੀਂ ला ਸਕਦੇ ਕਿ ਹੁਣ ਇਹ ਜਿਹੜੀ ਚੀਜ਼ ਹੈ ਦੁਨੀਆ ਦੇ ਸਾਹਮਣੇ ਮੰਗੀ ਹੋ ਗਈ ਅਜੇ ਦੀ ਚਰਚਾ ਕੱਲੇ ਪੰਜਾਬ ਜੁੜੀ ਸਾਰੇ ਦੇਸ਼ ਦੇ ਵਿੱਚ ਤੇ ਦੇਸ਼ ਤੋਂ ਬਾਹਰ ਬਦੇਸ਼ਾਂ ਦੇ ਵਿੱਚ ਹੋ ਰਹੀ ਹੈ ਵਾਨੀ ਪਰ ਰੈਡ ਟੀਮ ਆਗਾ ਰਿਹਾ ਹੋਰ ਸਾਡੀ ਮੰਗ ਇਹ ਹੈ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਉਹਨੇ ਜੋ ਪੈਸਟੀਸਾਈਡ ਹੈ ਜਾਂ ਜੋ ਉਸਨੇ ਸਲਫਾਸ ਹੈ ਜਾਂ ਡੋਟ ਕੁਝ ਵੀ ਹੋਇਆ ਉਹਨੇ ਜਿਹੜਾ ਜੀਨੋ ਮਜਬੂਰ ਕੀਤਾ ਉਸ ਨੂੰ ਆਪਣੀ ਜ਼ਿੰਦਗੀ ਨਾਲ ਖਿਲਵਾ ਰਹੇ ਉਹਨੂੰ ਮਜਬੂਰ ਕੀਤਾ ਇਹ ਸੂਚਾਇਰ ਕਰਨ ਤੇ ਕਮਿਟ ਕਰਨ ਤੇ ਪੂਰਾ ਜिले ਵੀ ਬੰਦਿਆਂ ਨੇ ਮਜਬੂਰ ਕੀਤਾ ਜਿਸ ਕੜੀ ਦੇ ਵਿੱਚੋਂ ਬਿਆਨ ਦੇ ਰਹੇ ਨੇ ਭਾਵੇਂ ਉਹ ਕੋਈ ਵੀ ਬੰਦਾ ਹੈ ਕਿਸੇ ਪਰਿਵਾਰ ਨਾਲ ਰਿਲੇਟਡ ਹੈ ਕੋਈ ਪਾਰਟਨਰ ਨਾਲ ਰਿਲੇਟਡ ਹੈ ਉਹਨਾਂ ਸਾਰੇ ਬੰਦਿਆਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਔਰ ਅਸੀਂ ਤਾਂ ਹੀ ਕਾਮਨਾ ਕਰਦੇ ਹਾਂ ਕਿ ਉਹਦੀ ਜ਼ਿੰਦਗੀ ਬਚੇ ਅੱਜ ਮੈਂ ਤੇ ਪ੍ਰੋਫੈਸਰ ਪ੍ਰਿੰਤ ਸਿੰਘ ਚੰਦੂ ਮਾਜਰਾ ਜੋ ਸਾਡੇ ਸੀਨੀਅਰ ਆਗੂ ਨੇ ਅਸੀਂ ਆਪਣੀ ਸਾਰੀ ਟੀਮ ਨਾਲ ਸੀਨੀਅਰ ਆਗੂਆਂ ਦੇ ਨਾਲ ਰਿੰਦਰਜੀਤ ਕਕੜਾ ਬੈਠੇ ਨੇ ਇੰਦਰਜੀਤ ਸਿੰਘ ਤੂਰ ਬੈਠੇ ਨੇ ਅਦੀਆਪ ਸਿੰਘ ਹੈਲਾ ਬੈਠੇ ਨੇ ਹੋਰ ਵੀ ਸਾਡੇ ਦਰਜਾ ਬਰਜਾ ਜਿਹੜੇ ਸੀਨੀਅਰ ਆਗੂ ਨੇ ਉਹਨਾਂ ਦੇ ਨਾਲ ਅਸੀਂ ਹਸਪਤਾਲ ਦੇ ਵਿੱਚ ਦੌੜਾ ਕਰਕੇ ਆਏ ਆਂ ਔਰ ਉਹ ਜਿਹੜਾ ਹੈ ਉਥੇ ਆਪ ਜਾ ਕੇ ਉਹਨੂੰ ਅਸੀਂ ਆਈਐਸਯੂ ਦੇ ਵਿੱਚ ਜਿਹੜਾ ਹੈ ਉਹਨੂੰ ਕਾਕਾ ਮਨਜੀਤ ਸਿੰਘ ਕਾਕੇ ਨੂੰ ਮਿਲ ਕੇ ਆਏ ਆਂ ਔਰ ਗੁਰੂ ਕਿਰਪਾ ਕਰੇ ਅਕਾਲਪੁਰਖ ਦੀ ਜਾਨ ਬਚ ਜੇ ਡਾਕਟਰਾਂ ਦੇ ਨਾਲ ਜੋ ਅਸੀਂ ਉਹਦੀ ਸਿਹਤ ਬਾਰੇ ਰਹ ਰਚਵੜਾ ਕੀਤਾ ਹੈ ਡਾਕਟਰਾਂ ਨੇ ਅਜੇ ਪੂਰੀ ਤਸੱਲੀ ਨਹੀਂ ਦਿੱਤੀ ਉਹਨਾਂ ਨੇ ਕਿਹਾ ਕਿ ਪੈਰਾਮੀਟਰ ਪਾਵੇਂ ਹੁਣ ਤਾਂ ਸਾਨੂੰ ਠੀਕ ਨਜ਼ਰ ਆ ਰਹੇ ਨੇ ਸਾਰੇ ਕਿਡਨੀ ਵੀ ਡੈਮੇਜ ਹੋਈ ਹੈ ਲੀਵਰ ਦੇ ਉੱਤੇ ਵੀ ਅਸਰ ਪੈ ਗਿਆ ਤੇ ਕੱਲ ਡਾਇਲਿਸਿਸ ਵੀ ਹੋਇਆ ਉਸ ਦਾ ਤੇ ਪਰ ਫਿਰ ਵੀ ਉਹਨਾਂ ਨੇ ਸਾਨੂੰ ਇੱਕ アドਵਾਈਸ ਦਿੱਤੀ ਹੈ ਕਿ ਤੁਸੀਂ ਜਿਹੜਾ ਹੈ ਪੀਜੀਆਈ ਸ਼ਿਫਟ ਕਰਨ ਦਾ ਪਲਾਨ ਬਣਾ ਲਓ ਆ ਭ ਵੀ ਗੱਲ ਕਰੀਏ ਜਿਵੇਂ ਠੱਪਾਂ ਲਈ ਤੁਸੀਂ ਗੱਲ ਕਰੀਏ ਕਹਿੰਦੇ ਵੀ ਕਾਲੀ ਦੰਦੇ ਟਾਈਮ 'ਚ ਹੀ ਚੀਜ਼ਾਂ ਚੱਲਦੀਆਂ ਸੀਗੇ ਵੀ ਠੱਕਿਆਂ ਲਾਏ ਜਾਂਦੇ ਸੀ ਪ੍ਰਧਾਨ ਰੱਖਿੰਦੇ ਦੇਖੋ ਮੈਂ ਬੜਾ ਕਲੀਅਰ ਤੁਹਾਨੂੰ ਇੱਕ ਕੰਪਲੇਂਟ ਠੱਕੇ ਨਾਲ ਨਾਉਣ ਦੀ ਜਾਂ ਕਿਸੇ ਬੰਦੇ ਨੂੰ ਚਾਹ ਦਾ ਕੱਪ ਪੀਣ ਦੀ ਇਹ ਸੋਡੇ ਸਾਡੇ ਪ੍ਰਧਾਨ ਨੇ ਕੱਲ ਇੱਕ ਪ੍ਰੈਸ ਕਾਨਫਰੰਸ ਕਰੀ ਉਹਦੇ ਵਿੱਚ ਕਹੇ ਵੀ ਜਦੋਂ ਸਾਡੇ ਟਾਈਮ ਵੀ ਲਾਏ ਜਾਂਦੇ ਸੀ ਤੇ ਅੱਜ ਠੱਕੇ ਨਾਲ ਵੀ ਤਕਰੀਬਨ ਲਾਏ ਜਾ ਰਹੇ ਸੀ ਜੇ ਠੱਕੇ ਨਾਲ ਲਾਏ ਜਾਂਦੇ ਹੁੰਦੇ ਜਿਹੜਾ ਖਲਾਰਾ ਅੱਜ ਪਿਆ ਹੈ ਇਹ ਖਲਾਰਾ ਉਹੋ ਵੀ ਪਹਿਨਾ ਸੀ ਕੀ ਹੋਇਆ ਕਿ ਯੂਨੀਅਨਾਂ ਦੇ ਵਿੱਚ ਸਮਤੀਆਂ ਆਉਣ ਲੱਗੀਆਂ ਮੰਨ ਲਓ ਸੀ ਇੱਕ ਵਾਰੀ ਪ੍ਰਧਾਨ ਲਾਤਾ ਹੋਏ ਔਰ ਸਾਡੇ ਇਹ ਵੀ ਸਾਰੇ ਜ਼ਿਲ੍ਹੇ 'ਚ ਫੈਸਲਾ ਕੀਤਾ ਕਿ ਇਹਨਾਂ ਦੀ ਆਪਸ ਦੇ ਵਿੱਚ ਟੜੇਬੰਦੀ ਨਾ ਬਣੇ ਵੀ ਇਹਨਾਂ ਦੇ ਇਲੈਕਸ਼ਨ ਹੀ ਕਰਾ ਦੋ ਤੁਸੀਂ ਦੇਖੋ ਸਾਡੇ ਉਹਦੇ ਇਲੈਕਸ਼ਨ ਹੋਏ ਸਾਨੂੰ ਦਿਲ ਵਿੱਚ ਇੱਕ ਸਾਡੇ ਪ੍ਰਧਾਨ ਸੀ ਦੋ ਅਕਾਲੀ ਤੇ ਉਹ ਦੋ ਵੋਟਾਂ ਦੇ ਦਿੱਤੀਆਂ ਸੀਗਾ ਇੱਕ ਹੰਦਾ ਔਰ ਅਸੀਂ ਕਦੇ ਵੀ ਅੱਜ ਤੱਕ ਇੰਟਰ ਦੇਖੋ ਕੀ ਹੁੰਦਾ ਹੈ ਕਈ ਵਾਰੀ ਤਾਂ ਹੁੰਦਾ ਹੈ ਕਿ ਤੁਸੀਂ ਕਿਸੇ ਪੋਜੀਸ਼ਨ 'ਚ ਹੋ ਮੈਂ ਤੁਹਾਨੂੰ ਤੁਸੀਂ 20 ਬੰਦੇ ਪਰਿਵਾਰਕ ਮੈਂਬਰ ਬੈਠੇ ਹੋ ਤੁਹਾਡਾ ਵੀ ਕਲੱਬ ਹੈ ਇੰਸਟੀਚਿਊਸ਼ਨ ਹੈ ਮੈਂ ਤੁਹਾਨੂੰ ਕਹਿ ਦਿੰਦਾ ਵੀ ਇਸ ਤਰ੍ਹਾਂ ਵੀ ਇਸ ਤਰ੍ਹਾਂ ਕਰ ਲਓ ਤੁਸੀਂ ਮੇਰੀ ਗੱਲ ਤੇ ਬੁੱਲੂ ਚੜਾ ਦਿਨੋ ਉਹ ਨੂੰ ਤੁਸੀਂ ਜ਼ਬਰਦਸਤੀ ਜਾਂ ਉਸ ਨੂੰ ਤੁਸੀਂ ਉਹ ਨਹੀਂ ਕਹਿ ਸਕਦੇ ਜ਼ਬਰਦਸਤੀ ਕਦੋਂ ਹੁੰਦੀ ਹੈ ਜਦੋਂ ਇੱਕ ਥੜਾ ਥੜਾ ਵਿਰੋਧ ਕਰ ਰਿਹਾ ਹੈ ਉਹਨੂੰ ਆਪਾਂ ਜ਼ਬਰਦਸਤੀ ਮੰਨ ਲੈਨੇ ਆ ਮੰਨ ਲਓ ਤੁਸੀਂ 50 ਬੰਦੇ ਬੈਠੋ ਫਿਰ ਉਹ ਮੈਨ ਯੂਨੀਅਨ ਚ ਪਾ ਗਿਆ ਮੈਂ ਮੰਤਰੀਆਂ ਯੂਨੀਅਨ ਚ ਗਿਆ ਮੈਂ ਯੂਨੀਅਨ ਨੇ ਜਾ ਕੇ ਕਹਿੰਦਾ ਵੀ ਯਾਰ ਇਹ ਬੰਦਾ ਕੰਮ ਕਰਨ ਵਾਲਾ ਹੈ ਤੁਸੀਂ ਇਸ ਨੂੰ ਮੌਕਾ ਦੇ ਦਿਓ ਉਹਨਾਂ ਸਾਰਿਆਂ ਨੇ ਸਮਝਦੀ ਨਾਲ ਕਹਿੰਦਾ ਜੀ ਤਾਲੀਆਂ ਮਾਰਤੀਆਂ ਤੁਸੀਂ ਉਹਨੂੰ ਜ਼ਬਰਦਸਤੀ ਕਹੋਗੇ ਜੇ ਇੱਕ ਦੀ ਵਾਰੀ ਕਦੇ ਸਾਡੀ ਸਰਕਾਰ ਦੇ ਸਮੇਂ ਹੋਇਆ ਹੈ ਸੈਕੰਡਰੀ ਗੱਲ ਤੇ ਯੂਨੀਅਨ ਨੇ ਪੰਡ ਕਰਤੀਆਂ ਜਦੋਂ ਯੂਨੀਅਨ ਨੇ ਪੰਡ ਕਰਤੀਆਂ ਕੀ ਉਹਨਾਂ ਪੰਡ ਯੂਨੀਅਨਾਂ ਦੇ ਪ੍ਰਧਾਨ ਆਪਣੇ ਇਹ ਉਹਨਾਂ ਨੂੰ ਭੰਗ ਨਹੀਂ ਉਹਨਾਂ ਦੇ ਉੱਤੇ ਕਬਜ਼ੇ ਕਰਾਉਣੇ ਕਿ ਇਹ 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 ਬੱਜਵੇ ਪ੍ਰਧਾਨ ਜੀ ਬਾਉ ਜੀ ਤਿੰਨ ਸਾਲ ਤੋਂ ਚੱਲ ਰਿਹਾ ਹੈ ਤਿੰਨ ਸਾਲ ਤੋਂ ਤੁਸੀਂ ਅੱਜ ਬੋਲਣ ਲੱਗੇ ਹੋ ਬੋਲਣਾ ਤਾ ਇਸ ਤੋਂ ਪਹਿਲਾਂ ਤਿੰਨ ਸਾਲ ਨੇ ਕੀ ਸੀ ਹਾਂ ਰੋਟੀ ਵਾਧਾ ਬੇਈ ਇਹਨਾਂ ਨੇ ਹਾਂ ਭਰਾਜ ਕਹਿੰਦੀ ਵੀ ਦੇਖੋ ਇੱਥੇ ਜਿਹੜੇ ਆਏ ਨੇ ਕਾਂਗਰਸ ਵਾਲਾ ਨੇ ਪ੍ਰਧਾਨ ਬਣਾਇਆ ਵੀ ਜਦ ਨਾਮ ਹੈ ਉੱਥੇ ਟਰੱਕ ਜਿੰਨੇ ਦੇ ਪਈਆਂ ਲਾਉਂਦੇ ਮੇਰੀ ਦਾ ਕੰਡਾ ਜੀ ਮਸਲੇ ਵਿੱਚ ਤੇ ਬਾਹਰ ਪਾ ਦੇ ਆ ਗੋਦੀ ਉੱਤੇ ਇੱਕ ਵੀ ਕੰਪਲੀਟ ਤੁਹਾਨੂੰ ਸਾਡੀ ਸਰਕਾਰਾਂ ਦੇ ਹੱਲੇ ਕੋਈ ਆਈ ਹੈ ਤੋਂ ਪਬਲਿਕ ਪਬਲਿਕਲੀ ਹੁੰਦੀ ਬਿਲਕੁਲ ਅੱਜ ਮੈਂ ਤੁਹਾਨੂੰ 11 12 ਬੰਦਿਆਂ ਦੇ ਉਹਨਾਂ ਦੇ ਨਾਮ ਲਾਤੇ ਮਾਰਕੀਟ ਕਮੇਟੀ ਪ੍ਰਧਾਨ ਬਣਿਆ ਹੈਗਾ ਨਵਸਾ ਤੇ ਸਾਡਾ ਮੁੰਡਾ ਹਰਜੀਤ ਬੀਟਾ ਪ੍ਰਧਾਨ ਬਣਿਆ ਯੂਨੀਅਨ ਦਾ ਜੀ ਅਸੀਂ ਬਣਾਈ ਵੀ ਸੀਗੇ ਤੇ ਆ ਪ੍ਰੇਮਕੰਦ ਗਰਗ ਪ੍ਰਧਾਨ ਬਣਿਆ ਹੈ ਭਾਗ ਸਿੰਘ ਪ੍ਰਧਾਨ ਬਣਿਆ ਹੈ ਕੁਲਵੰਤ ਸਿੰਘ ਜੋਲੀਓਨ ਚੇਅਰਮੈਨ ਲਾਇਆ ਹੈ ਪ੍ਰਿਤਪਾਲ ਸਿੰਘ ਗਿੱਲੂ ਚੇਅਰਮੈਨ ਲਾਇਆ ਹੈ ਰੁਪਿੰਦਰ ਰਧਾਵੇ ਨੂੰ ਮਾਰਕੀਟ ਕਮੇਟੀ ਦੇ ਚੇਅਰਮੈਨ ਲਾਇਆ ਹੈ ਰਵੀਂਦਰ ਜੀ ਆ ਗਏ ਰਵੀਂਦਰ ਸਿੰਘ ਨੇ ਸਾਡੇ ਇਹਨਾਂ ਨੂੰ ਚੇਅਰਮੈਨ ਲਾਇਆ ਹੈ ਅਨੇਕਾਂ ਹੀ ਸੰਗੂਰ ਵੀ ਪੁਆਣੀਗੜ ਵੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਵਰਕਰ ਦਾ ਮਾਨ ਸਨਮਾਨ ਕਰੀਏ ਸਰ ਬਾਪੂ ਜੀ ਇਹ ਤਾਂ ਪਹਿਲੀ ਵਾਰ ਸਾਹਮਣੇ ਆਇਆ ਕਿ 30 ਲੱਖ ਰੁਪਏ ਦੇ ਕੇ ਜਿਹੜੀ ਪਤਾਨਗੀ ਲਈ ਜਾ ਰਹੀ ਹੈ ਤਾਂ ਕਿ ਇਹਦਾ ਮਤਲਬ ਕ੍ਰਪਸ਼ਨ ਪਹਿਲਾਂ ਵੀ ਹੁੰਦੀ ਸੀ ਬਿਲਕੁਲ ਬਿਲਕੁਲ ਇਸ ਗੱਲ ਦੇ ਲਈ ਮੈਂ ਸਮਝਦਾ ਕਿ ਸੁਮੇਤ ਜਿਹੜੇ ਟਰੱਕ ਆਪਰੇਟਰ ਨੇ ਜਿਹੜੇ ਆਪਣੀ ਜ਼ਿੰਦਗੀ ਨੂੰ ਜੋਖਮ 'ਚ ਪਾ ਕੇ ਆਪਣਾ ਰੋਜ਼ਗਾਰ ਚਲਾ ਰਹੇ ਨੇ ਟਰੱਕ ਆਪਰੇਟਰ ਦਾ ਜਿਹੜਾ ਕੰਮ ਹੈ ਨਾ ਤੇ ਬੜਾ ਜਿੰਦਗੀ ਜੋਖਮ 'ਚ ਪਾਉਣ ਵਾਲੀ ਹੈ। ਔਰ ਪੈਸਾ ਪੈਸਾ ਕਰਕੇ ਉਹ ਆਪਣਾ ਜਿਹੜਾ ਹੈ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਪਾਲਦੇ ਨੇ ਤੇ ਜੇ ਉੱਥੇ ਐਨੇ ਨੇ ਕ腐ਸ਼ਨ ਦੀ ਕੋਈ ਗੱਲ ਚੱਲੂਗੀ ਤਾਂ ਫਿਰ ਉਹ ਅੱਗੇ ਆਪਰੇਟਰਾਂ ਨਾਲ ਤੈਨੂੰ ਕੀ ਬਖਸ਼ਣਗੇ? ਕਿ ਸਰਕਾਰ ਤਾਂ ਕਹਿੰਦੀ ਹੈ ਕਿ ਅਸੀਂ ਇੰਨਾ ਬਹੋਣੇ ਜਿਹਨਾਂ ਚੋਣ ਕਰਿਆ ਤੈਨੂੰ ਬੰਦਾਂਦੇ ਦੋਵੇਂ ਪਾਸੇ ਪੰਜ ਪ੍ਰਧਾਨ ਨੇ ਕੀ ਚੋਣ ਜਾਇਦਾ? ਮੈਂ ਤਾਂ ਚੋਂ ਦੇ ਕੋ ਬਾਜਰ ਤਾਂ ਬੀ ਬਾਜਰ ਤਾਂ ਪੱਕੀ ਗੱਲ ਕਰ ਸਕਦੇ ਨੂੰ ਜੇ ਜਦੋਂ ਇੱਕ ਪਾਸੇ ਐਡਾ ਵੱਡਾ ਦੋਸ਼ ਲੱਗ ਰਿਹਾ ਵੀ ਨਿਓ ਆ ਸਾਹਮਣੇ ਆ ਰਹੀਆਂ ਨੇ ਗਿਆ ਜੇ ਤਾਂ ਸਾਰਾ ਪਾਈ ਜਿਹੜਾ ਠਟਾ ਹੁੰਦਾ ਉੱਥੇ ਜਿਹਨੂੰ ਮਰਜੀ ਥਾਪ ਦਿਓ ਜਿਹਨੂੰ ਮਰਜੀ ਬਣਾ ਦਿਓ ਉਹਨੂੰ ਅਜੇ ਆਪਾਂ ਕਹਿ ਸਕਦੇ ਆ ਵੀ ਪਾਈ ਕੋਈ ਜ਼ਬਰਦਸਤੀ ਨਹੀਂ ਗੱਡਾ ਕਰਦੀ ਨਹੀਂ ਪਰ ਜੇ ਹੁਣ ਇੱਕ ਤਲ ਤੇਰੇ ਤੋਂ ਵੀ ਬਰਾਬਰ ਖੜੀ ਹੈ ਜਿਹੜੀ ਮਤਲਬ ਉਹ ਪਬਲੀਕਲੀ ਸਬੂਤ ਵੀ ਪੇਸ਼ ਕਰ ਰਹੀ ਹੈ ਉਹ ਤਾਂ ਫਿਰ ਜਗੋ ਤੇਰ ਨਹੀਂ ਹੋਗੀ ਨਾ ਸਰਕਾਰ ਨੇ ਵੀ ਹਲਕਾ ਹਲਕਾ ਚਾਰ ਨੇ ਵਿਧਾਇਕਾਂ ਤੋਂ ਇਸ ਦਾ ਚਾਰ ਸਬੰਧੀ ਰਿਪੋਰਟ ਲਵਾਗੇ ਤੇ ਇਹ ਵਰਤਾਰਾ ਘਟਨਾਕ੍ਰਮ ਹੋ ਜਾਂਦਾ ਤੁਸੀਂ ਕਿਵੇਂ ਦੇਖਦੇ ਸੀ ਉਹ ਹੀ ਕਹਿੰਦੇ ਨੇ ਜੇ ਬਾੜ ਖੇਤ ਨੂੰ ਖਾਨ ਲੱਗ ਜੇ ਜਿਹੜੇ ਚੁਣੇ ਹੋ ਨਮਾਇਦੇ ਨੇ ਜਿਹੇ ਲੋਕਾਂ ਦੇ ਨਾਲ ਇਸ ਤਰ੍ਹਾਂ ਦਾ ਵਰਤਾਰਾ ਰੱਖਣਗੇ ਤੁਸੀਂ ਮੇਰੇ ਕੋਲੇ ਕੰਮ ਨੂੰ ਆਏ ਹੋ ਮੈਂ ਤੁਹਾਡੇ ਕੋਲ ਡਿਮਾਂਡ ਕਰ ਰਹੇ ਹਾਂ ਇਹ ਕਿੱਥੇ ਜਾਊਗਾ ਇਹ ਲੱਗਦਾ ਮੈਂ ਇੱਕ ਦੋਸ਼ੀ ਹੈ ਜਿਹਦੇ ਵਿੱਚ ਅਸੀਂ ਦੋਸ਼ ਆਪ ਨਹੀਂ ਲਾ ਰਹੇ ਇਹ ਹੈਗਾ ਇਨਵੈਸਟੀਗੇਸ਼ਨ ਦਾ ਵਿਸ਼ਾ ਸਾਡੀ ਡਿਮਾਂਡ ਹੈ ਕਿ ਸੈੱਟ ਬਣਾਈ ਜਾਵੇ ਉੱਚ ਪੱਧਰੀ ਜਾਂਚ ਹੋਵੇ ਡੀਜੀਪੀ ਪੰਜਾਬ ਅਤੇ ਮੁੱਖ ਮੰਤਰੀ ਪੰਜਾਬ ਲੋਕਲ ਪੁਲਿਸ ਦੀ بجائے ਲੋਕਲ ਪੁਲਿਸ ਲੋਕਲ ਪ੍ਰਸ਼ਾਸਨ ਦੀ بجائے ਹਾਇਰ ਮਤਲਬ ਉਸ ਤੋਂ ਇਹਦੀ ਇਨਵੈਸਟੀਗੇਸ਼ਨ ਕਰਾਵੇ ਸਾਰੇ ਵੀਡੀਓਜ਼ ਦੀ ਜਿਹੜੀ ਹੈ ਉਹਦੀ ਉਹ ਜਾਂਚ ਹੋਣੀ ਚਾਹੀਦੀ ਹੈ ਜੇ ਪੰਜਾਬ ਸਰਕਾਰ ਦੇ ਅੰਦਰ ਜਾਂਚ ਹੋਊਗੀ ਨਾ ਤਾਂ ਮੈਂ ਤਾਂ ਇਹ ਕਹਾਂ ਜੀ ਕਿ ਉਹਦੇ ਅਸਰ ਨਹੀਂ ਹੋਊਗਾ ਦੇਖੋ ਪਹਿਲੀ ਗੱਲ ਤਾਂ ਸੀਐਮ ਸਾਹਿਬ ਦੀ ਆਪਣੀ ਰਿਸਪੌਂਸਿਬਿਲਟੀ ਫਿਕਸ ਹੁੰਦੀ ਹੈ ਜਿਹੜੇ ਲੋਕਾਂ ਨੂੰ ਸਾਹਿਬ ਦੇ ਨਾਲ ਚਾਹੁੰਦੇ ਨੇ ਫੇਅਰ ਕਰਾਉਣਾ ਚਾਹੁੰਦੇ ਨੇ ਤਾਂ ਕਿਸੇ ਸਮਝੋ ਵੀ ਜੁਡੀਸ਼ੀਅਲ ਜਾਂਚ ਦੀ ਹੋ ਜਾਣੀ ਚਾਹੀਦੀ ਹੈ ਮਾਨਸਾੜੇ ਦੀ ਕਿਵੇਂ ਦੇਖੋ ਆਲਟੀਮੇਟਲੀ ਤਾਂ ਤੁਹਾਨੂੰ ਕਿਸੇ ਅਫੀਸਰੀ ਤੇ ਖੜਨਾ ਪਵੇ ਪਹਿਲੀ ਸਾਡੀ ਡਿਮਾਂਡ ਹੈ ਕਿ ਜੁਡੀਸ਼ੀਅਲ ਅਫੀਸਰ ਦੀ ਜਾਂਚ ਕਰੇ ਜੋ ਕੋਰ ਹਾਈ ਕੋਰਟ ਦਾ ਜੱਜ ਹੈ ਉਨੇ ਉਸ ਦੇ ਵਿੱਚ ਉਹਦੀ ਇਨਕੁਆਇਰੀ ਜਿਹੜੀ ਹੈ ਉਹ ਪੰਜਾਬ ਸਰਕਾਰ ਕਰਵਾਵੇ ਮਾਨਸਾ ਨੇ ਕਹਿ ਰਿਹਾ ਕੈਮਰੇਟ ਮਾਰਗੇ ਦੇ ਦੋ ਦਿਨ ਦੀ ਜੋ ਅੱਜ ਤੱਕ ਮਤਲਬ ਕਲੀਅਰ ਹੋਇਆ ਜੀ ਉਹਹੀ ਗੱਲ ਅਸੀਂ ਲੋਕਾਂ ਨੂੰ ਪੰਜਾਬ ਦੇ ਲੋਕ ਪੁੱਛ ਰਹੇ ਨੇ ਕਿ ਮਾਨਸਾ ਤੋਂ ਵਧਾਈ ਕੇ ਜਿਹੜੇ ਮਨਿਸਟਰ ਸੀਗੇ ਤੇ ਮੁੱਖ ਮੰਤਰੀ ਸਾਹਮਣੇ ਉਹਨੂੰ ਫਟਾਫਟ ਪਰਚਾ ਦਰਜ ਕਰਕੇ ਡਰਾਮਾ ਕਰਕੇ ਉਹ ਅੰਦਰ ਕਰਾਤਾ ਰੈਸਟ ਪੈ ਗਈ ਕਹਿਣ ਲੱਗਿਆ ਜੀ ਉਹਦੀ ਵੀਡੀਓ ਮੇਰੇ ਕੋਲ ਹੈ ਉਹਦੀ ਆਡੀਓ ਵੀ ਮੇਰੇ ਕੋਲ ਹੈ ਚਲੋ ਆਡੀਓ ਵੀਡੀਓ ਕੋਈ ਵੀ ਹੈ ਤੇ ਮੁਰਕੇ 3 ਸਾਲ ਹੋ ਗਏ ਮੁਰਕੇ ਆਡੀਓ ਮੁੱਖ ਮੰਤਰੀ ਸਾਹਿਬ ਨੇ ਕੋਈ ਜਾਰੀ ਨਹੀਂ ਕੀਤੀ ਉਹ ਸਰਾਰੀ ਦੇ ਖਲਾਫ ਸੀਗਾ ਸਭ ਤੋਂ ਵੱਡਾ ਅੱਗੇ ਕਿਰਾ ਉਹ ਕਟਾਰੂ ਹੋਣੀ ਉਹਨਾਂ ਦਾ ਰੱਬੇ ਰੱਖੇ ਜੇ ਜਾਂਚ ਨਹੀਂ ਹੋਦੀ ਤਾਂ ਅਕਾਲੀ ਦਲ ਕੀ ਕਰ ਰਿਹਾ ਜੀ ਦੇਖੋ ਜੇ ਜਾਂਚ ਨਹੀਂ ਹੋਗੀ ਅਸੀਂ ਜਨਤਕ ਤੌਰ ਤੇ ਅਨੁਲਨ ਕਰਾਂਗੇ ਜਨਤਕ ਤੌਰ ਤੇ ਇਸ ਨੂੰ ਆਵਾਜ਼ ਨੂੰ ਬੁਲੰਦ ਕਰਾਂਗੇ ਸਰਕਾਰ ਦੇ ਕਿਸੇ ਵੀ ਤੱਕੇ ਦੇ ਖਲਾਫ ਹਮੇਸ਼ਾ ਗੰਤਕ ਲਹਿਰ ਕਿਹੜੀ ਕੀਤੀ ਜਾ ਸਕਦੀ ਹੈ ਸੰਘਰਸ਼ ਕਰੋ ਬਿਲਕੁਲ ਕਰਾਂਗੇ ਸਰਦਾਰ ਹਰ ਜਗ੍ਹਾ ਤੇ ਜਿਹੜੇ ਪੀੜਤ ਬੰਦੇ ਉਹਨਾਂ ਦੇ ਨਾਲ ਖੜੇ ਆਸੀਂ ਔਰ ਇਹਨਾਂ ਨੂੰ ਨਿਸ਼ਾਨ ਲੰਨਾ ਚਾਹੀਦਾ ਹੈ ਉਹਨਾਂ ਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ ਕੋਈ ਵੀ ਬੰਦਾ ਦੋਸ਼ੀ ਹੈ ਉਹਦੇ ਖਿਲਾਫ ਕਾਰਵਾਈ ਉਹਨਾਂ ਨੂੰ ਕਰਨੀ ਚਾਹੀਦੀ ਹੈ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ ਔਰ ਡੀਜੀਪੀ ਤੇ ਆਪਣੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜਿਹੜਾ ਹੈ ਉਹ ਸਪਸ਼ਟੀਕਰਨ ਦੇਣ ਪੰਜਾਬ ਦੇ ਲੋਕਾਂ ਨੂੰ ਕਿ ਉਹਨਾਂ ਦੇ ਜਿਹੜੇ ਵਿਧਾਇਕ ਨਹੀਂ ਆ ਹੋਰ ਨਹੀਂ ਉਹ ਕਿਉਂ ਇਸ ਤਰ੍ਹਾਂ ਦਾ ਜਿਹੜਾ ਹੈਗਾ ਇੱਕ ਘਟਨਾ ਨਹੀਂ ਵਾਪਰੀ ਘਟਨਾ ਮਾਨਸ ਵਾਲੇ ਦੀ ਵਾਪਰੀ ਗਈ ਫਿਰ ਉਹ ਸਵਾਰੀ ਦੀ ਵਾਪਰੀ ਗਈ ਇੱਕ ਕਟਾਰੂ ਚੱਕਾ ਗਿਆ ਫਿਰ ਉਹਨ ਬਠਿੰਡੇ ਵਾਲਾ ਬੋਲ ਰਿਹਾ ਹੈ ਕੋਈ ਕੋ ਅਮਿਤ ਰਾਤਮਤੀ ਦਾ ਉਹ ਬੋਲ ਰਿਹਾ ਉਹ ਸ਼ਿਆਮ ਹੀ ਕਹਿੰਦਾ ਦੀਗਾ ਵੀ ਮੈਨੂੰ ਸਰਪੰਚਾਂ ਨੂੰ ਵੀ ਨਹੀਂ ਲੱਗੋ ਇਹ ਬੜਤਾਰਾ ਜਿਹੜਾ ਹੈ ਉਹ ਹੋਰ ਦੇਖੋ ਵੀ ਤਿੰਨ ਦਿਨ ਹੋ ਗਏ ਘਟਰਾ ਵਾਪਰੇ ਕਿਸੇ ਦਸਸੀਆ ਸੀ ਜੀ ਭਾਈ ਸੱਡੀ ਗੱਲ ਸੀ ਸਰ ਬਟਿੰਡਾ ਜਿਆਤੀ ਤੋਂ ਪਰਾਪਨ ਨਹੀਂ ਐਮਐਲਏ ਹੈ ਅਗੁਰਤਨ ਜਿਹਨੂੰ ਮੈਂ ਬੜਾ ਨਿੱਜੀ ਤੌਰ ਤੇ ਜਾਣਦਾ ਤੇ ਉਹਦੇ ਫਾਦਰ ਕਮਿਸ਼ਨਰ ਹੁੰਦੇ ਸੀਗੇ ਉਹਦੀ ਆਪਣੀ ਉਹਦੀ ਵਾਈਫ ਆਈਪੀਐਸ ਹੈ ਦੇਖੋ ਉਹਦੀ ਵਾਈਫ ਆਈਪੀਐਸ ਹੈ ਉਹਨੇ ਡਾਇਰੈਕਟਲੀ ਸਰਪੰਚ ਨੇ ਕੀਕਾ ਮਾਰ ਮਾਰ ਕੇ ਆ ਤੋ ਸਾਰੀ ਗੱਲ ਮੰਨ ਗਿਆ Ну, oh, да.